ਜੈ ਮਾਤਾ ਦੀ। ਮੈਂ ਤੁਹਾਡੀ ਆਪਣੀ ਮੁਸਕਾਨ ਚੋਪੜਾ ਪਹੁੰਚ ਰਹੀ ਹਾਂ ਆਪਣੀ ਟੀਮ ਦੇ ਨਾਲ 8 ਜੂਨ ਪਿੰਡ ਭੁਮੱਦੀ, ਜਿੱਥੇ ਕਿ ਬਹੁਤ ਹੀ ਵਿਸ਼ਾਲ ਜਾਗਰਣ ਕਰਵਾਇਆ ਜਾਣਾ ਹੈ ਮਾਤਾ ਸ਼ੀਤਲਾ ਰਾਣੀ ਜੀ ਦੇ ਮੰਦਿਰ ਦੇ ਵਿੱਚ। ਸੋ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਤੇ ਮਾਤਾ ਰਾਣੀ ਜੀ ਤੋਂ ਆਸ਼ੀਰਵਾਦ ਲਓ। ਜੈ ਮਾਤਾ ਦੀ।
ਜੈ ਮਾਤਾ ਦੀ ਦੋਸਤੋ, ਮੈਂ ਤੁਹਾਡਾ ਆਪਣਾ ਦੀਪਕ ਮਾਨ ਅੱਜ ਤੁਹਾਡੇ ਨਾਲ ਬਹੁਤ ਹੀ ਖੂਬਸੂਰਤ ਗੱਲ ਸਾਂਝੀ ਕਰਨ ਜਾ ਰਿਹਾ। ਦੋਸਤੋ, ਮੈਂ ਆ ਰਿਹਾ ਜੀ 8 ਜੂਨ ਦਿਨ ਸ਼ਨੀਵਾਰ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਭਮੱਦੀ ਦੇ ਵਿੱਚ। ਸੋ ਉਸ ਜਾਗਰਣ ਦੇ ਵਿੱਚ ਮੈਂ ਹਾਜ਼ਰੀ ਭਰਨ ਵਾਸਤੇ ਆ ਰਿਹਾ ਔਰ ਬਹੁਤ ਅੱਛੇ ਕਲਾਕਾਰ ਆ ਮੁਸਕਾਨ ਚੋਪੜਾ ਜੀ ਔਰ ਕੇਸ਼ਵ ਜੀ ਮਹਾਮਾਈ ਦਾ ਗੁਣਗਾਨ ਕਰਨ ਵਾਸਤੇ ਆ ਰਹੇ ਨੇ। ਸੋ ਸਾਰੇ ਹੀ ਮਾਤਾ ਰਾਣੀ ਦੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਰੇ ਜਣੇ ਆਓ ਔਰ ਰਲ ਮਿਲ ਕੇ ਮਹਾਮਾਈ ਦਾ ਗੁਣਗਾਨ ਕਰੀਏ ਪਿੰਡ ਭਮੱਦੀ 8 ਜੂਨ ਦਿਨ ਸ਼ਨੀਵਾਰ ਨੂੰ। ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਤੁਹਾਡਾ ਆਪਣਾ ਕੇਸ਼ਵ ਨਿਮਾਣਾ ਤੁਹਾਡੇ ਨਾਲ ਬੜੀ ਖੁਸ਼ੀ ਦੀ ਗੱਲ ਸਾਂਝੀ ਕਰਨ ਲੱਗਿਆ ਕਿ ਆਉਣ ਵਾਲੀ 8 ਜੂਨ ਦਿਨ ਸ਼ਨੀਵਾਰ ਨੂੰ ਸ਼ੀਤਲਾ ਮਾਤਾ ਮੰਦਿਰ ਭਮੱਦੀ ਵਿਖੇ ਮਹਾਮਾਈ ਦਾ ਵਿਸ਼ਾਲ ਜਾਗਰਣ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਮਹਾਮਾਈ ਦਾ ਗੁਣਗਾਨ ਕਰਨ ਦੇ ਲਈ ਦੀਪਕ ਮਾਨ ਜੀ ਤੇ ਮੁਸਕਾਨ ਚੋਪੜਾ ਜੀ ਪਹੁੰਚ ਰਹੇ ਨੇ ਤੇ ਤੁਹਾਡੇ ਦਾਸ ਨੂੰ ਵੀ ਹਾਜ਼ਰੀ ਭਰਨ ਦਾ ਹੁਕਮ ਹੋਇਆ ਹੈ। ਧੰਨਵਾਦ ਕਰਦਾ ਸਾਡੇ ਪ੍ਰਧਾਨ ਸਾਹਿਬ ਡਾਕਟਰ ਬਿੱਕਰ ਸਿੰਘ ਜੀ, ਲਵਲੀ ਵੈਦ ਜੀ ਤੇ ਸਾਡੇ ਬਾਈ ਗੁਰਜੰਟ ਜੀ। ਆਓ ਸਾਰੇ ਰਲ ਕੇ ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੀਏ ਔਰ ਮਾਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਸੋ ਜੈ ਮਾਤਾ ਦੀ, ਜੈ ਮਾਤਾ ਦੀ।